ਹਾਂਜੀ, ਹੁਣ ਉੱਠਦੇ ਆ ਬਈ, ਹੁਣ ਦੇਖਦੇ ਆ ਕੀ ਹਿਸਾਬ ਕਿਤਾਬ। ਲੈ ਗਏ ਬਾਬੇ ਦਾ ਨਾਂ। ਹੋਪ ਸੋ ਸਾਰੇ ਕਬੂਤਰ ਵਿਹਲੇ ਹੋਣ ਹੁਣ। ਚਲੋ ਜੇ ਨਾ ਹੋਏ ਤਾਂ ਫਿਰ ਪਲਟਾ ਪਲਟਾਈ ਵੀ ਕਰ ਦਿਆਂਗੇ। ਹਾਂਜੀ ਮੇਰੇ ਵੀਰੋ, ਤੇ ਲਗਭਗ ਬਈ ਕਬੂਤਰ ਵਿਹਲੇ ਆ, ਮਤਲਬ ਵੀ ਲਗਭਗ ਸਾਰੇ ਹੀ ਵਿਹਲੇ ਆ। 7 ਤੋਂ ਪਹਿਲਾਂ ਹੀ ਹੈ, 7 ਵਜੇ ਜਾਂ 15 ਮਿੰਟ ਪਏ ਹੋਣਗੇ। ਸਿਰਫ ਇੱਕ, ਸਿਰਫ ਦੋ ਕਬੂਤਰਾਂ ਅੰਦਰ ਦਾਣੇ ਆ ਬਈ। ਇੱਕ ਤਾਂ ਆਪਣੀ ਜਿਹੜੀ ਪਾਣੀ ਤੇ ਕਰਨੀ ਅੱਜ ਕਬੂਤਰੀ ਆ ਫਿਰਦੀ ਥੱਲੇ, ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ। ਇੱਕ ਦਾਣਾ ਇਹਦੇ ਅੰਦਰ ਹੈ, ਨਹੀਂ ਦੋ ਦਾਣੇ ਇਹਦੇ ਅੰਦਰ ਹੈ, ਤੇ ਇੱਕ ਇੱਥੇ ਫੂੰਜੀ ਵਾਲੀ ਬੈਠੀ ਹੋਣੀ ਆਪਣੀ ਗੁਲਾਬੀ ਫੂੰਜਾ ਹਰਾ ਟੂਸਾ ਬੈਠੀ, ਤੇ ਇੱਕ ਦਾਣਾ ਹੀ ਇਹਦੇ ਅੰਦਰ ਹੈ ਗਿਣਵਾਂ ਬਸ। ਤੇ ਸੱਚ ਹਾਂ, ਇੱਕ ਹੋ ਬੈਠੀ ਕਾਂਤਰਾਂ ਵਾਲੀ ਬਈ, ਉਹ ਜਿਹੜੀ ਜ਼ੋਰ ਲਾ ਕੇ ਆਈ ਸੀ, ਇਹਨੂੰ ਵੀ ਛੱਡਾਂਗੇ। ਇਹ ਦੋ ਕੁ ਦਾਣੇ ਇਹਦੇ ਅੰਦਰ ਹੈ। ਦੋ ਕਬੂਤਰਾਂ ਨੂੰ ਪਾਣੀ ਦੇਤਾ। ਇੱਕ ਤਾਂ ਉਹ ਬੈਠੀ ਸਾਹਮਣੇ ਗੇੜਿਆਂ ਵਾਲੀ, ਝੰਡ ਪੱਟ ਲਈ ਹਨਾ ਬਈ, ਕੁੱਜੀ ਵਾਲਾ ਪਾਣੀ ਦਿੱਤਾ, ਠੰਡਾ ਪਾਣੀ। 35 ml ਤਾਂ ਉਹਨੂੰ ਦੇਤਾ, 35 ਨਹੀਂ ਯਾਰ, 33 ਕੁ ਹੋਣਾ, 2 ml ਕੱਢਤਾ ਸੀ ਉਹਨੇ। ਤੇ ਇੱਕ ਇਧਰ ਟੂਸੇ ਡੰਡੇ ਵਾਲੀ ਹੋਈ ਆਪਣੀ ਦੂਜੀ ਵਾਰੀ ਇਹਦੀ ਪਾਣੀ ਤੇ, ਇਹਨੂੰ ਦੇਤਾ 13 ml ਪਾਣੀ, 12-13। ਤੇ ਇੱਕ ਇਧਰ ਫੂੰਜੇ ਵਾਲਾ, ਉਹਨੂੰ ਪਹਿਲਾ ਪਾਣੀ ਲਾਉਣੇ ਆ ਹਜੇ ਆਪਾਂ 5-6 ml। ਮਾਰੀ ਓਲੇ, ਪਹਿਲੀ ਆਪਣੀ ਗੇੜਿਆਂ ਵਾਲੀ ਕਬੂਤਰੀ, ਸੱਜੀ ਗੁਲਾਬੀ ਕਾਂਤ ਕਾਲੀ ਚੀਨੀ, ਚੱਲ ਖੰਡ। ਦੂਜੇ ਨੰਬਰ ਤੇ ਹੋ ਗਈ ਆਪਣੀ ਟੂਸੇ ਡੰਡੇ ਵਾਲੀ, ਚੱਲ ਖੰਡ, 12 ਕੇ 13 ml ਪਾਣੀ। ਤੀਜੇ ਨੰਬਰ ਤੇ ਹੋ ਗਿਆ ਆਪਣਾ ਗੁਲਾਬੀ ਫੂੰਜੇ ਵਾਲਾ, ਤੇ ਇਹਨੂੰ ਸੀਗਾ ਭਾਈ ਸਾਹਿਬ 5 ਕੇ 6 ml ਪਾਣੀ ਪਹਿਲੀ ਵਾਰੀ ਇਹਦੀ ਪਾਣੀ ਤੇ। ਉਸ ਤੋਂ ਬਾਅਦ ਆਪਣੀ ਸੁੱਕਿਆਂ ਚੋਂ ਗੁਲਾਬੀ ਟੂਸਾ ਹਰੀ ਟੌਰੀ ਖੰਡ। ਚੱਲ ਚੱਲ ਚੱਲ, ਲੱਛਣ ਬਾਹਲੇ ਕਰਦੀ ਆਂ ਤੇ ਹੁਣ ਉੱਡਦੀ ਨਹੀਂ ਛਤਰੀ ਤੇ ਬਈ। ਉਸ ਤੋਂ ਬਾਅਦ ਹੋ ਗਈ ਦੋਵੇਂ ਗੁਲਾਬੀ ਕੱਛਾਂ ਵਾਲੀ, ਹੁਣ ਉਹ ਉੱਡੂਗੀ, ਉਹਨੂੰ ਵੇਖ ਕੇ ਵੇਖੀ ਚੱਲਿਓ। ਚੱਲ ਲੈ, ਉੱਡ ਗਈ ਨਾ, ਵੇਖ ਲੈ। ਹੁਣ ਕਿਉਂ ਐ ਨਿਕਲੇ ਪੂਰੀ ਜਾਨ ਚ, ਪਹਿਲਾਂ ਐ ਮਰਿਆ ਵਾਂਗੂ ਜਦੋਂ ਕੱਲੀ ਛੱਡੀ। ਇੱਕ ਕਬੂਤਰੀ ਪਲਟਾਉਣੀ ਪਈ ਬਾਬਿਓ ਯਾਰ, ਆਪਣੀ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ। ਇਹਦੇ ਅੰਦਰੋਂ ਇੰਨਾ ਕੁ ਸਮਾਨ ਨਿਕਲਿਆ ਬਈ, ਥੋੜਾ ਜਿਹਾ, ਜਮਾਂ ਹੀ ਬਰੀਕ ਤਾਂ ਬਦਾਮਾਂ ਦਾ, ਇੱਕ ਮੋਟੀ ਕੰਕਰ ਵੀ ਬਦਾਮਾਂ ਦੀ, ਇੱਕ ਆਹ ਪਈ, ਦੋ ਦਾਣੇ ਬਸ ਹਨਾ। ਇਹ ਨਹੀਂ ਮੈਨੂੰ ਪਤਾ ਸੀ ਮੁੜ ਕੇ ਲੇਟ ਵਿਹਲੀ ਹੋਣਾ ਸੀ, ਤਾਂ ਕਰਕੇ ਮੈਂ ਪਲਟਾ ਦਈਏ। ਹੁਣ ਛੱਡ ਦਿੰਦੇ ਆ ਇਹਨੂੰ, ਕੋਈ ਨਾ 7:30 ਵਜੇ ਛੱਡ ਦਿਆਂਗੇ, ਅੱਧਾ ਘੰਟਾ ਲੇਟ ਛੱਡ ਦਿਆਂਗੇ। ਇੱਕ ਇਹ ਕਬੂਤਰੀ ਛੱਡ ਦਈਏ ਆਪਣੀ ਦੋਵੇਂ ਗੁਲਾਬੀ ਕਾਂਤਰਾਂ ਵਾਲੀ ਬਈ, ਜਿਹੜੀ ਉਦਣ ਜ਼ੋਰ ਲਾ ਕੇ ਆਈ ਸੀਗੀ, ਤੇ ਉਦੂੰ ਬਾਅਦ ਸਿੱਧੀ ਅੱਜ ਛੱਡੀ ਆ ਦੋ ਖਣੀ ਤਿੰਨ ਦਿਨਾਂ ਦੀ ਬੰਦੀ ਪਾ ਕੇ। ਤੇ ਇੱਕ ਇਹ ਛੱਡ ਦਈਏ ਬਈ, ਗੁਲਾਬੀ ਫੂੰਜਾ ਹਰਾ ਟੂਸਾ, ਚੱਲ ਖੰਡ। ਤੇ ਇੱਕ ਪਾਣੀ ਵਾਲੀ ਰਹਿ ਗਈ ਬਸ। ਲਓ ਜੀ, ਤੇ ਇਹ ਕਬੂਤਰੀ ਨੂੰ ਵੀ ਦੇਤਾ ਬਈ 5 ml water. ਤੇ ਇਹਨੇ ਭਕਾਈ ਬਾਹਲੀ ਕਰਾਉਂਦੇ ਨੇ, ਖੁੱਡੇ 'ਚ ਫੜਨ ਲੱਗੀ ਇਹ, ਤਾਂ ਕਰਕੇ ਮੈਂ ਕਿਹਾ ਚੱਲ 2 ਕੁ ਮਿੰਟ ਇਹਦੇ ਬੈਠਣ ਦੇ ਉਹਨੂੰ। ਮਾਰੀ ਇਹਦਾ ਵੀ ਓਲਾ। ਚੱਲ ਖੰਡ, ਲੈ ਕੇ 5-6 ml water. ਜੀ ਮੇਰੇ ਵੀਰੋ, ਚੱਲ ਪਏ ਆਂ ਜੀ ਕਹਿੰਦੇ ਖੇਤ ਨੂੰ, ਨੀਰਾ ਵੱਢਣ। ਕੀ ਕਰਨ ਜਾਂਦੇ ਚੋਪੜਾ? ਕੀ ਕਰਨ ਜਾਂਦੇ ਆ? ਨੀਰਾ ਲੈਣ।
ਐ ਕਰਤਾ। ਹਾਂ, ਚਲੋ ਬਈ, ਬਸ ਚੱਕ ਕੇ ਲਿਆਉਣਾ ਯਾਰ, ਆਪਾਂ ਕਿਹੜਾ ਵੱਢ ਕੇ ਲਿਆਉਣਾ, ਤਾਂ ਗੱਲ ਮੁੱਕੀ, ਆਪਣਾ 5 ਮਿੰਟ ਦਾ ਕੰਮ ਹੈ। ਲਓ ਜੀ, ਪਹੁੰਚ ਗਏ ਖੇਤ। ਉਹ ਉਧਰ ਪਿੱਛੇ ਫਿਰਦਾ ਬੂਟਾ ਡਾਉਨ, ਉਹ ਖਾਲ ਖੂਲ ਘਟੀ ਜਾਂਦਾ ਹੈ, ਠੀਕ ਹੈ। ਤੇ ਇੱਕ ਬੰਦਾ ਆਪਣਾ ਹੋ ਜਾਂਦਾ ਸਾਹਮਣੇ ਸੀਰਾ ਡਾਉਨ, ਉਹ ਨੀਰਾ ਵੱਢ ਕੇ ਦਿੰਦਾ। ਤੇ ਟੋਨਾ ਡਾਉਨ ਕੱਲ੍ਹ ਥੱਕ ਗਿਆ ਬਈ, ਕੇਰਾਂ ਦਾ ਕਹਿੰਦਾ ਆਉਣਾ ਮੈਂ, ਮੁੜ ਕੇ ਆਇਆ ਹੀ ਨਹੀਂ ਉਹ ਹਨਾ। ਉਹ ਤਾਂ ਇੰਨੇ ਵਿਚਾਰੇ ਤੋਂ ਕੰਮ ਹੁੰਦਾ ਨਹੀਂ ਬੀੜੀਆਂ ਦਾ, ਤਾਂ ਮਾਰਿਆ ਪਿਆ ਪੀ ਪੀ ਉਹ। ਤੇ ਆਪਾਂ ਕਰਦੇ ਹਾਂ ਰੈਸਟ, ਥੱਕ ਗਏ ਨਾ ਫਿਰ ਅਕਸਰ ਖੇਤ ਆ ਕੇ ਇੰਨੀ ਵਾਰ ਚੱਲ ਕੇ, ਔਖਾ ਕੰਮ ਹੈ ਇਹ ਵੀ। ਰੈਸਟ ਮੋਡ ਔਨ। ਅੱਧਾ ਘੰਟਾ ਮੈਂ ਕਿਹਾ ਸੌਂ ਜੀਏ। ਕਿਆ ਬਾਤਾਂ ਨੇ ਯਾਰ, ਨਜ਼ਾਰਾ ਹੀ ਹੈ। ਹਾਂ, ਇਹ ਗ੍ਰਿਪ ਹੈ ਪੁੱਤ। ਗੱਲ ਸੁਣ, ਮੇਰੀ ਗੱਲ ਸੁਣ ਇੱਧਰ। ਓਏ, ਉਰੇ ਆ, ਉਰੇ ਆ, ਉਰੇ ਆ। ਚੀਜੀ ਲੈਣੀ ਹੈ?
ਹਾਂ।
ਹੈਂ?
ਹਾਂ।
ਚੀਜੀ ਕਿੱਧਰੋਂ ਲੈ ਕੇ ਆ ਗਏ ਆਪਾਂ?
ਮੈਂ ਨਹੀਂ ਖਾਂਦਾ। ਪੋਟੀ ਹੁੰਦੀ ਆ।
ਕੀ ਹੋ ਗਿਆ?
ਪੋਟੀ।
ਪੋਟੀ ਹੁੰਦੀ ਆ? ਤੇ ਘਰੋਂ ਕਰਕੇ ਆਉਣੀ ਸੀ। ਹੈਂ?
ਹੁੰਦੀ ਆ ਪੋਟੀ।
ਹੁਣ 2 ਮਿੰਟ ਕੰਟਰੋਲ ਕਰ ਲਾ ਬਸ, 2 ਮਿੰਟਾਂ 'ਚ ਘਰੇ ਚੱਲਦੇ ਆ, ਵਿੱਚ ਨਾ ਕਰ ਚੰਗਾ, ਘਰੇ ਆ ਕੇ ਕਰਦੇ ਆ। ਲਓ ਬਾਬੇ ਯਾਰ, ਛਾਂ ਦੇਖੋ, ਕਿਆ ਬਾਤਾਂ ਨੇ, ਦੇਖੋ ਨਜ਼ਾਰਾ। ਐ ਨਾ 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 ਨਾ। ਲਓ ਭਾਈ, ਬਸ ਵੱਢ ਲਿਆ ਨੀਰਾ ਤੇ ਸੀਰਾ ਕਰੀ ਦਾ ਲੋਡ, ਚੱਲਦੇ ਆ ਘਰੇ। ਤੇ ਇਹਦਾ ਕੰਮ ਔਖਾ ਸੀ ਵਿਚਾਰੇ ਦਾ। ਹਾਂ, ਕਰ ਲਈ ਫਿਰ ਪੋਟੀ? ਹੈਂ? ਪੋਟੀ ਵੀ ਕਰਾਉਣੀ ਪਈ ਜਵਾਕ ਨੂੰ, ਕਿਹੋ ਜਿਹੇ ਦਿਨ ਆ ਗਏ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਹੈਂ? ਇਹ ਔਖਾ ਸੀ ਸਾਰਿਆਂ ਨਾਲੋਂ। ਹਾਂ, ਇਹ ਕਹਿੰਦਾ ਕੰਟਰੋਲ ਨਹੀਂ ਹੋ ਰਿਹਾ, ਮੈਂ ਤਾਂ ਆਖਿਆ 2 ਮਿੰਟ ਘਰੇ ਚੱਲ ਵੜਦੇ ਆ, ਫਿਰ ਇੱਥੇ ਹੀ ਕਰਾ ਕੇ ਤੇ ਹੱਥ ਵੀ ਮੈਨੂੰ ਧੋਣੇ ਪਏ। ਚੱਲ ਕੋਈ ਨਾ, ਗੰਦਾ ਸੜਿਆ ਆ ਗੰਦਾ ਬੱਚਾ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਜੀ। ਤੇ ਆਪਣੀ ਸਾਂਭਣ ਵਾਲੀ ਕਬੂਤਰੀ ਨੂੰ ਵੀ ਬਦਾਮ ਰੱਖਤੇ ਸੀਗੇ ਬਈ, ਬਹੁਤ ਟਾਈਮ ਪਹਿਲਾਂ ਰੱਖ ਗਿਆ ਸੀ ਉਹਨੂੰ ਤਾਂ ਖੇਤ ਜਾਣ ਤੋਂ ਵੀ, ਤੇ ਸਾਫ਼ ਸੀ ਕਬੂਤਰੀ ਨਾ, ਪਾਣੀ ਪੂਣੀ ਲੱਗਿਆ ਸੀਗਾ। ਤੇ ਉਹ ਜਿਹੜੇ ਕੱਲ੍ਹ ਨੂੰ ਛੱਡਣੇ ਆ ਜਾਨਵਰ, ਉਹ ਸਾਹਮਣੇ ਪਿੰਜਰੇ 'ਚ ਪਾ ਰੱਖਿਆ ਧੁੱਪੇ, ਉਹ ਵੀ ਸੁਬਾਹ ਦੇ ਪਾਏ ਆ, ਬਹੁਤ ਟਾਈਮ ਹੋ ਗਿਆ। ਤੇ 10 ਵੱਜ ਗਏ ਲਗਭਗ। ਆ ਦੇਖੋ, ਉਹਨਾਂ ਨੂੰ ਵੀ ਅੰਦਰ ਚੱਕ ਲਿਆ ਕੇ ਤੇ ਬਸ ਬਦਾਮਾਂ ਬਦੂਮਾਂ ਦੀ ਕਰੀਏ ਤਿਆਰੀ। ਤੇ ਪੰਜ ਛੇ ਕਬੂਤਰਾਂ ਦੇ ਬਦਾਮ ਦਿੱਤੇ ਕੱਟ, ਤੇ ਇਹ ਸਾਰੇ ਕਬੂਤਰ ਲਿਆਂਦੇ ਸੀ ਅੰਦਰ ਤੇ ਅਲੱਗ-ਅਲੱਗ ਪਿੰਜਰਿਆਂ 'ਚ ਪਾ ਲਏ। ਤੇ ਲਗਭਗ ਬਾਬੇ ਇੱਕ, ਦੋ, ਤਿੰਨ ਹਨਾ, ਕੁਛ ਚਾਰ ਪੰਜ ਕਬੂਤਰਾਂ ਨੇ ਤਾਂ ਰਿਹਾਇਸ਼ ਸਾਫ਼ ਕਰਤੀ ਕੱਲ੍ਹ ਵਾਲੀ, ਤੇ ਪਰ ਕੁਛ ਕਬੂਤਰ ਹਜੇ ਵੀ ਰੱਖੀ ਪਏ ਆ ਰਿਹਾਇਸ਼। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਇਕੱਲੇ ਬਦਾਮ ਹੀ ਪਾਉਣੇ ਆਪਾਂ ਤਾਂ। ਲਓ ਜੀ, ਇੱਕ ਕਬੂਤਰੀ ਬੈਠ ਗਈ ਆਪਣੀ, ਮੰਨ ਕੇ ਚੱਲੋ 11 ਵਜਣ 'ਚ 10 ਕੁ ਮਿੰਟ ਰਹਿੰਦੇ ਬਈ, ਟੂਸੇ ਟੌਰੀ ਵਾਲੀ। ਹਾਂ, ਗੁਲਾਬੀ ਟੂਸਾ, ਹਰੀ ਟੌਰੀ, ਉਹ ਬੈਠੀ ਬਈ। ਜ਼ੋਰ ਲੱਗੀ ਜਾਂਦਾ ਕਾਂਤਰਿਆਂ ਦਾ ਅੱਜ ਫੇਰ, ਇਹਨੂੰ ਬਹਾਈ ਜਾਂਦਾ ਮੈਂ ਯਾਰ। 11 ਵੱਜ ਕੇ 10 ਮਿੰਟ ਹੋ ਗਏ, ਇਹਦਾ ਫੇਰ ਬੁਰਾ ਹਾਲ ਹੋ ਜਾਊਗਾ ਨਹੀਂ ਤਾਂ। 1 ਮਿੰਟ ਆਉਣ ਦੇ, ਮੁੜ ਕੇ ਦਿਖਾਉਣਾ ਤੁਹਾਨੂੰ ਮੈਂ। ਖੜ੍ਹ ਜਾਓ, ਕਿੱਧਰ ਗਈ?
ਹਾਂ ਹਾਂ, ਆ ਆਉਂਦੀ। ਆਇਆ, ਆਇਆ, ਆਇਆ। ਬੈਠ ਗਈ ਬਈ 11 ਵੱਜ ਕੇ 11 ਮਿੰਟਾਂ ਤੇ। ਵਾਹਵਾ ਬੁਰਾ ਹਾਲ ਹੈ, ਜ਼ੋਰ ਲੱਗਾ ਅੱਜ ਵੀ ਕਬੂਤਰੀ ਦਾ ਤੇ ਲਾਲ ਗਏ ਨੂੰ। ਇੱਕ ਕਬੂਤਰੀ ਹੋਰ ਆ ਕੇ ਬੈਠ ਗਈ। ਦੋਵੇਂ ਗੁਲਾਬੀ ਕੱਛਾਂ ਵਾਲੀ ਬਈ, ਲਾਲ ਚੀਨੀ। ਇਹ ਬੈਠ ਗਈ ਭਾਈ ਸਾਹਿਬ 11 ਵੱਜ ਕੇ 16-17 ਮਿੰਟਾਂ ਤੇ। ਮੈਂ ਕਿਹਾ ਖੇਤ ਚਾਹ ਫੜਾ ਆਈਏ ਬਈ, ਟਾਈਮ ਚੋਂ ਟਾਈਮ ਕੱਢ ਕੇ, ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਚਾਹ ਫੜਾਉਣ ਚੱਲੇ ਹੈਗੇ। ਪਹੁੰਚ ਗਏ ਜੀ, ਪਹੁੰਚ ਗਏ। ਰੋਕੋ, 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 ਤੇਰੇ ਬੰਦੇ ਰਗੜਤਾ।
ਬ੍ਰੇਕ ਨਹੀਂ ਲੱਗਦੀ।
ਇਹ ਬ੍ਰੇਕ ਸੀਰੇ ਦੂਜਾ ਹੈ ਥੋੜਾ ਜਿਹਾ, ਹੈਂਡ ਫ੍ਰੀ ਮੋਟਰਸਾਈਕਲ ਆਪਣਾ, ਸਮਝਿਆ ਕਰ ਤੂੰ। ਲਓ ਜੀ, it's tea time. ਹਾਂਜੀ, ਤੁਹਾਡੀ ਵੀਡੀਓ ਬਣ ਰਹੀ ਹੈ, ਤੁਹਾਡੀ ਮਸ਼ਹੂਰੀ ਹੋ ਰਹੀ ਹੈ, ਤੁਹਾਨੂੰ ਦੁਨੀਆ ਨੇ ਵੇਖਣਾ ਹੈ। ਤੁਹਾਨੂੰ ਦੁਨੀਆ ਯਾਦ ਕਰੂ ਸੀਰੇ ਨੂੰ ਤੇ ਬੂਟੇ ਨੂੰ। ਹਾਂ ਵੀ ਮੋਬਾਈਲ ਤੈਨੂੰ ਕੀ ਵੇਖਣਾ ਦੱਸ, ਤੈਨੂੰ ਕੋਈ ਵਿਖਾ ਦੇ ਫਿਲਮ ਫੁਲਮ ਤੈਨੂੰ ਘੈਂਟ ਜਿਹੀ। ਬਸ ਓਨੇ ਪੈਰੀਂ ਚਾਹ ਫੜਾ ਕੇ ਤੇ ਪੁੱਠੇ ਘਰ। ਕਿਉਂ ਮੰਨ ਕੇ ਚੱਲੋ ਵੀ ਕਬੂਤਰ ਬੈਠਣ ਦਾ ਟਾਈਮ ਹੈ ਨਾ ਵਿੱਚੋਂ ਇੱਕ ਦੋ, ਹਾਂ, ਉਹ ਨਾ ਬਹਿ ਗਏ ਹੋਣ। ਤੇ ਬਾਕੀ ਅੱਜ ਲੋ ਚੱਲਦੀ ਆ ਬਾਈ, ਅੱਜ ਹਵਾ ਤੱਤੀ ਹੈ। ਬਾਬੇ ਯਾਰ ਘਰੇ ਤਾਂ ਆ ਗਏ ਤੇ ਮੈਨੂੰ ਐਂ ਲੱਗਦਾ ਜਿਵੇਂ ਇੱਕ ਕਬੂਤਰੀ ਬੈਠ ਗਈ ਹੁੰਦੀ ਆ ਬਈ। ਸੱਜੀ ਗੁਲਾਬੀ ਬਗਲ ਵਾਲੀ ਕਬੂਤਰੀ ਨਹੀਂ ਦੀਂਹਦੀ ਯਾਰ ਆਪਣੀ ਯਾਰ, ਹਨਾ। ਇੱਕ ਮਿੰਟ ਦੇਣਾ ਯਾਰ, ਪਹਿਲਾਂ ਮੈਂ ਕਨਫਰਮ ਕਰਾਂ। ਨਹੀਂ ਨਹੀਂ ਬਾਬੇ, ਉਹ ਫਿਰਦੀ ਆ, ਫਿਰਦੀ ਆ, ਉਹ ਤਾਂ ਸਾਰਿਆਂ ਦੇ ਉੱਤੇ ਲੱਗੀ ਫਿਰਦੀ ਆ। ਆਪਾਂ ਨੂੰ ਐਂ ਸੀ ਵੀ ਕਿਤੇ ਵਾਹਿਗੁਰੂ ਬਹਿ ਬੂ ਨਾ ਗਈ ਹੋਵੇ। ਉਹ ਤਾਂ ਹੋ ਜਾਂਦੀ ਵੀ ਕੱਲੀ, ਜੇ ਤੁਹਾਨੂੰ ਦੀਂਹਦੀ ਹੋਵੇ ਤਾਂ। ਪਤਾ ਨਹੀਂ, ਦੇਖ ਲਓ ਹਨਾ, ਮੈਨੂੰ ਤਾਂ ਦੀਂਹਦੀ ਨਹੀਂ, ਐਵੇਂ ਕਹਦੇ ਆ। ਉਹ ਜਾਂਦੀ, ਫੋਨ 'ਚ ਨਹੀਂ ਦੀਂਹਦੀ, ਊਂ ਤਾਂ ਦਿਸੀ ਜਾਂਦੀ ਆ ਮੈਨੂੰ, ਇੱਥੇ ਜਾਂਦੀ ਹੈ ਕਿਤੇ। ਓਕੇ ਰਿਪੋਰਟਾਂ। ਬਾਕੀ ਆਹ ਫਿਰਦੇ ਕੁਛ ਆ, ਫੁੰਝੀ ਵਾਲੀ ਜਾਂਦੀ ਹੈ। ਤੇ ਉਹਨੇ ਇਹ ਕਬੂਤਰਾਂ ਦੀ ਚੁੰਝ ਲਵਾ ਦਈਏ ਬਈ ਪਾਣੀ ਨੂੰ ਮਾੜੀ ਮਾੜੀ, ਜਿਹੜੀਆਂ ਤਿੰਨੇ ਉੱਡ ਕੇ ਆਈਆਂ। ਵੀਡੀਓ ਨਹੀਂ ਬਣਾਉਂਦਾ ਯਾਰ ਹਨਾ ਮੈਂ ਐਵੇਂ, ਕਈ ਵਾਰੀ ਪਾਣੀ ਵੱਧ ਪਿਆ ਜਾਂਦਾ, ਘੱਟ ਪਿਆ ਜਾਂਦਾ ਵੀਡੀਓ ਦੇ ਚੱਕਰ 'ਚ। ਤੇ ਆਪਣੇ ਖੁੱਡੇ ਵਾਲੇ ਕਬੂਤਰਾਂ ਦੇ ਵੀ ਦਾਣੇ ਚੱਕਤੇ ਬਈ, ਦਾਣੇ ਚਕਾ ਕੇ ਉਹ ਰੱਜ ਗਏ ਤੇ ਉਦੋਂ ਬਾਅਦ ਚੱਕ ਲਏ 12 ਵਜੇ ਤੋਂ ਪਹਿਲਾਂ ਪਹਿਲਾਂ, ਠੀਕ ਹੈ। ਤੇ ਹੁਣ ਜਿਹੜੇ ਆਹ ਕਬੂਤਰ ਆਪਣੇ ਖੁੱਡੇ ਹੈਗੇ ਸਾਫ਼ ਤੇ ਬਦਾਮਾਂ ਵਾਲੇ, ਮਤਲਬ ਜਿਹੜੇ ਬਾਜੀ ਵਾਲੇ ਕਬੂਤਰ ਆ, ਇਹਨਾਂ ਨੂੰ ਵੀ ਖੁੱਡੇ ਛੱਡ ਕੇ ਪਿੰਜਰਾ ਵਿਹਲਾ ਕਰ ਲਿਆ ਆਪਣਾ। ਲਓ ਬਾਬਿਓ, ਤਿੰਨ ਕਬੂਤਰੀਆਂ ਹੋਰ ਬਹਿ ਗਈਆਂ ਵੀ ਆ ਕੇ, ਠੀਕ ਹੈ, ਸਹੀ 12 ਵਜੇ। ਟੂਸੇ ਡੰਡੇ ਵਾਲੀ, ਇੱਕ ਮਿੰਟ ਜ਼ੂਮ ਮਾਰਨ ਦਿਓ। ਟੂਸੇ ਡੰਡੇ ਵਾਲੀ ਤੇ ਆਪਣੀ ਆਹ ਟੂਸੇ ਡੰਡੇ ਵਾਲੀ, ਫੂੰਜੇ ਟੂਸੇ ਵਾਲੀ ਤੇ ਆਪਣੀ ਕਾਂਤ ਵਾਲੀ ਗੇੜਿਆਂ ਵਾਲੀ। ਹਾਂਜੀ ਮੇਰੇ ਵੀਰੋ, ਟਾਈਮ ਹੋ ਗਿਆ ਜੀ 12 ਵੱਜ ਕੇ 20 ਮਿੰਟ ਤੇ ਟੈਂਪਰੇਚਰ ਹੋ ਗਿਆ ਲਗਭਗ ਭਾਈ ਸਾਹਿਬ 40 ਪਲੱਸ ਹੀ ਆ, 41 41 ਡਿਗਰੀ ਟੈਂਪਰੇਚਰ ਹੋਣਾ ਹੈਗਾ। ਤੇ ਦੋ ਕਬੂਤਰ ਹੀ ਰਹਿ ਗਏ ਬਈ ਆਪਣੇ ਪਹਿਲੇ ਪਹਿਲੇ ਪਾਣੀ ਵਾਲੇ, ਇੱਕ ਤਾਂ ਗੁਲਾਬੀ ਫੂੰਜੇ ਵਾਲਾ, ਇੱਕ ਹੋ ਜਾਂਦੀ ਸੱਜੀ ਗੁਲਾਬੀ ਬਗਲ ਵਾਲੀ ਆਪਣੀ, ਠੀਕ ਹੈ, ਰੱਤੀ ਦੀ ਪੱਠੀ। ਸੱਚ ਹਾਂ, ਇੱਕ ਕਈ ਭਰਾ ਵਿੱਚ ਕਰਦੇ ਹੁੰਦੇ ਕਮੈਂਟ, ਰੱਤੀ ਦੇ ਬੱਚੇ ਤੇ ਕਾਲੀ ਦੇ ਬੱਚੇ। ਰੱਤੀ ਦੀ ਪੱਠੀ ਹੈ ਬਈ ਆਹ ਕਾਲੀ ਚੀਨੀ ਸੱਜੀ ਗੁਲਾਬੀ ਬਗਲ ਵਾਲੀ।
ਜਿਹੜੀ ਆਪਣੀ ਰੱਤੀ, ਮਸ਼ਹੂਰ ਰੱਤੀ ਤੇ ਕਾਲੀ ਨਹੀਂ, ਇਹ ਰੱਤੀ ਦੀ ਪੱਠੀ ਹੈ ਗੁਲਾਬੀ ਬਗਲ ਵਾਲੀ। ਕਾਲੀ ਦੀ ਪੱਠੀ ਆਪਣੇ ਕੋਲੇ ਦੂਜੀ ਹੈ ਖੱਬੀ। ਕਾਲੀ ਦੀ ਪੱਠੀਆਂ ਦੀਆਂ ਹੈਗੀਆਂ ਖੱਬੀ ਗੁਲਾਬੀ ਬਗਲਾਂ ਤੇ ਰੱਤੀ ਦੇ ਦੀਆਂ ਹੈਗੀਆਂ ਸੱਜੀਆਂ। ਤੇ ਬਾਕੀ ਇਹਨਾਂ ਦੇ ਮੰਨ ਕੇ ਚੱਲੋ ਤਾਂ ਫੜਾ ਫੜੂ ਤੇ ਸਾਰੇ ਗਵਾਚ ਗੂਚ ਗਏ, ਇੱਕ ਹੀ ਰਹਿ ਗਈ ਬਸ ਇਹ, ਤੇ ਦੋ ਕਾਲੀ ਦੇ ਰਹਿ ਗਏ ਮੈਨੂੰ ਲੱਗਦਾ। ਤੇ ਗੁਲਾਬੀ ਕਾਂਤਰਾਂ ਵਾਲੀ ਵੀ ਆਪਣੀ ਅੱਜ ਫੇਰ ਪਾਣੀ ਰੋਕ ਗਈ, ਠੀਕ ਹੈ। ਤੇ ਹੁਣ ਕੋਈ ਵੀ ਐਕਸਪੈਰੀਮੈਂਟ ਨਹੀਂ ਕਰਦੇ, ਬਸ ਜਿਹੜਾ ਆਪਣੇ ਕੋਲ ਇੱਕ ਪੱਕਾ ਹਨਾ ਪਰਮਾਨੈਂਟ ਇਲਾਜ ਆ, ਬਸ ਉਹੀ ਕਰਨਾ। ਐਂ ਕਰਕੇ ਰਗੜਾ ਲਾ ਕੇ ਦੇਣਾ ਪੈਂਦਾ, ਇਹ ਫੇਰ ਚੱਲੂਗੀ ਇਹ। ਲਓ ਬਾਬੇ, ਉੱਤੇ ਆਪਾਂ ਬਈ ਛਤਰੀਆਂ ਉੱਚੀਆਂ ਕਰਕੇ ਲਾ ਦਈਏ। ਇੱਕ ਤਾਂ ਲਾ ਹੀ ਰੱਖੀ ਆ, ਮਤਲਬ ਪਹਿਲਾਂ ਹੀ ਉੱਚੀ ਉਹ ਪਰਲੇ ਪਾਸੇ, ਤੇ ਆ ਵੀ ਉੱਚੀ ਚੱਕ ਦਈਏ। ਟਾਈਮ ਹੋ ਗਿਆ ਲਗਭਗ 12:30 ਯਾਰ। ਤੇ ਬਗਲ ਵਾਲੀ ਕਬੂਤਰੀ ਜ਼ੋਰ ਮਾਰੀ ਜਾਂਦੀ ਆ ਬਈ, ਆ ਜਾਂਦੀ ਜਿਹੜੀ ਸੱਜੀ ਗੁਲਾਬੀ ਬਗਲ ਕਾਲੀ ਚੀਨੀ। ਫੂੰਜ ਵਾਲੇ ਵੀ ਉਤਰਿਆ ਵੀ ਤਾਂ ਹਾਂ ਤੋਂ ਹੀ ਇਹਦੀ ਨਿਗਾਹ ਸੀਗੀ ਮੈਨੂੰ ਹਨਾ, ਵੀ ਕੋਈ ਕਧਿੱਤ ਨਾ ਕਰੇ। ਹੁਣ ਤਾਂ ਐਂ ਘਰ ਤੋਂ ਜਾਂਦਾ ਤੇ ਰੱਬ ਚੋਂ ਐਂ ਫੇਰ ਮੁੜ ਆਉਂਦਾ ਥੱਲੇ, ਨਿਗਾਹ ਹੀ ਹੁੰਦੀ ਆ ਬਾਕੀ ਆਪਣੀ ਇਹਦੇ ਤੇ। ਲਓ ਜੀ, ਬਗਲ ਵਾਲੀ ਆ ਕੇ ਬੈਠ ਗਈ 12 ਵੱਜ ਕੇ ਤੇ 40 ਮਿੰਟਾਂ ਤੇ, ਠੀਕ ਹੈ ਮੇਰੇ ਹਿਸਾਬ ਨਾਲ ਤਾਂ। ਹਾਂ, ਬਾਕੀ ਆਪ ਦੇਖ ਲਿਆ ਕਰੋ ਕਿੰਨਾ ਹੋ ਗਿਆ। ਬਸ ਫੂੰਜੇ ਵਾਲਾ ਰਹਿ ਇਕੱਲਾ ਬਸ। ਲਓ ਜੀ, ਤੇ ਇਧਰ ਇਹ ਦੋਵੇਂ ਕਬੂਤਰਾਂ ਨੂੰ ਰੱਜਵਾਂ ਪਾਣੀ ਰੱਖ ਦਈਏ। ਆਇਓ, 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 ਆਇਓ। ਲਓ ਜੀ, ਤੇ ਫੂੰਜੇ ਵਾਲਾ ਵੀ ਆ ਕੇ ਬੈਠ ਗਿਆ ਆਪਣਾ 12 ਵੱਜ ਕੇ ਤੇ 52 ਮਿੰਟਾਂ ਤੇ, ਠੀਕ ਹੈ, 12:52। ਲਓ ਜੀ, ਤੇ ਇਧਰ ਇਹ ਦੋਵੇਂ ਕਬੂਤਰਾਂ ਨੂੰ ਵੀ ਰੱਜਵਾਂ ਪਾਣੀ ਪਿਆ ਦਈਏ। ਆਇਓ, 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 ਆਇਓ ਪੁੱਤ। ਪਾਣੀ ਵਾਲਾ ਕਬੂਤਰਾਂ ਬਾਈ। ਹਾਂਜੀ ਮੇਰੇ ਵੀਰੋ, ਤੇ ਅੱਜ ਆਪਣੀ ਰੂੜੀ ਦਾ ਵੀ ਦਿਨ ਆ ਗਿਆ। ਕਹਿੰਦੇ ਹੁੰਦੇ 12 ਸਾਲਾਂ ਤੋਂ ਹਨਾ, ਇਹ ਉਹੀ 12 ਸਾਲਾਂ ਵਾਲੀ ਰੂੜੀ ਹੈ ਜਿਹੜੀ ਅੱਜ ਚੱਕੀ ਜਾਊਗੀ, ਠੀਕ ਹੈ। ਚਲੋ ਕੋਈ ਕੰਮ ਤਾਂ ਚੰਗਾ ਕਰੀ ਜਾਂਦੇ ਆ ਘਰ ਦੇ। ਤੇ ਬਾਕੀ ਭਾਈ ਸਾਹਿਬ ਲਗਭਗ ਵੱਜ ਗਏ ਹੋਣਗੇ 2 ਬਈ, ਤੇ ਹਜੇ ਤੱਕ ਮੈਂ ਕੋਈ ਰੋਟੀ ਨਹੀਂ, ਕੋਈ ਚਾਹ ਨਹੀਂ, ਕੋਈ ਲੱਸੀ ਨਹੀਂ, ਕੋਈ ਠੰਡਾ ਨਹੀਂ, ਕੋਈ ਤੱਤਾ ਨਹੀਂ, ਬਿਲਕੁਲ ਖਾਲੀ ਪੇਟ ਫਿਰ ਰਿਹਾ ਆਪਣੇ ਕਬੂਤਰਾਂ ਨੂੰ ਮੈਂ। ਤੇ ਬਈ ਕਬੂਤਰ ਦੋ ਤਿੰਨ ਕਬੂਤਰ ਅੱਜ ਵੀ ਪਾਣੀ ਰੋਕੀ ਪਏ ਆ। ਬਾਕੀ ਮੈਂ ਕਬੂਤਰ ਸਾਰੇ ਅੰਦਰ ਜਾ ਕੇ ਸੈਟਿੰਗ ਵੈਟਿੰਗ ਕਰੀ ਜਾਂਦਾ ਹੈਗਾ ਥੋੜ੍ਹੀ ਜਿਹੀ। ਤੇ ਮੇਰਾ ਹੁਣ ਮੈਂ ਤੁਹਾਨੂੰ ਆ ਕੇ ਦਿਖਾਊਂਗਾ ਕੀ ਪ੍ਰੋਜੈਕਟ ਆ ਸਾਰਾ ਹਨਾ। ਤੇ ਮੈਂ ਘਰੇ ਆ ਕੇ ਰੋਟੀ ਖਾ ਆਵਾਂ ਕੇਰਾਂ, ਤੇ ਫਿਰ ਆ ਕੇ ਦਿਖਾਉਣਾ ਵੀ ਕੀ ਕੰਡੀਸ਼ਨ ਚੱਲੀ ਜਾਂਦੀ ਹੈ ਕਬੂਤਰਾਂ ਦੀ। ਆਹ ਕਬੂਤਰਾਂ ਨੇ ਵੀ ਪਾਣੀ ਖਿੱਚ ਲਿਆ ਲਗਭਗ, ਠੀਕ ਹੈ। ਤੇ ਆਹ ਕਬੂਤਰੀ ਤਾਂ ਉਹ ਹੈ ਬਈ ਜਿਹੜੀ ਸਾਂਭੀ ਜਾਂਦੇ ਆਪਾਂ ਕੱਲ੍ਹ ਵਾਸਤੇ। ਕੱਲ੍ਹ ਨੂੰ ਆਹ ਕਬੂਤਰੀ ਛੱਡਣੀ ਆਪਾਂ ਸੱਜੇ ਟੂਸੇ ਵਾਲੀ। ਤੇ ਆ ਇਹਨਾਂ ਨੇ ਵੀ ਖਿੱਚ ਲਿਆ ਪਾਣੀ, ਆਹ ਵੀ ਸੈੱਟ ਹੈ। ਉਹ ਸੱਜੀ ਗੁਲਾਬੀ ਬਗਲ ਵਾਲੀ ਚੀਨੀ ਵੀ ਸੈੱਟ ਹੈ। ਇੱਕ ਤਾਂ ਵੀ ਆਹ ਦੋਵੇਂ ਕਬੂਤਰੀਆਂ ਪਾਣੀ ਰੋਕੀਆਂ ਸ਼ਾਖੀਆਂ, ਫੂੰਜੇ ਟੂਸੇ ਵਾਲੀ ਤੇ ਦੋਵੇਂ ਗੁਲਾਬੀ ਕਾਂਤਰਾਂ ਵਾਲੀ। ਤੇ ਇਧਰੋਂ ਆ ਵੀ ਖਿੱਚ ਚੱਲੀਆਂ, ਤੇ ਮੇਰੇ ਹਿਸਾਬ ਨਾਲ ਗੁਲਾਬੀ ਫੂੰਜੇ ਵਾਲਾ ਵੀ ਨੇ ਵੀ ਖਿੱਚ ਲਿਆ ਪਾਣੀ, ਹਨਾ। ਬਾਕੀ ਕੋਈ ਚੱਕਰ ਨਹੀਂ, ਆਪਾਂ ਨਾਲ ਦੀ ਨਾਲ ਆਪਣਾ ਉਹ ਬਣਾ ਰੱਖਿਆ ਹੈਗਾ ਜੁਗਾੜਮੈਂਟ। ਤੇ ਵਿੱਚ ਗੋਸੇ ਦਾ ਫੋਨ ਆਈ ਜਾਂਦਾ ਆਪਣੇ ਮਿੱਤਰ ਦਾ, ਚੱਕ ਲਈਏ, ਫਿਰ ਆ ਕੇ ਕਰਦੇ ਤੁਹਾਡੇ ਨਾਲ ਸਾਰਾ ਕੁਝ। ਹਜੇ ਮੈਂ ਘਰੇ ਗਿਆ ਨਹੀਂਗਾ, 2 ਵੱਜ ਗਏ ਸਹੀ। ਲਓ ਬਾਬਿਓ, ਆ ਗਏ ਰੋਟੀ ਖਾ ਕੇ ਘਰੋਂ, ਤੇ ਆ ਕੇ ਵੇਖਿਆ ਤਾਂ ਬਈ ਇਹਦਾ ਬਣਾਤਾ ਪੀਂਘਾ ਆ। ਮੈਨੂੰ ਪਤਾ ਹੀ ਸੀਗਾ ਹੈਵੀ ਡਰਾਈਵਰਾਂ ਦਾ ਕੰਮ। ਲੈ ਆਹ ਕਰਤਾ ਕੰਮ, ਸੁੰਨੇ ਰਹਿ ਗਏ ਮਹਿਲ ਮਨਾਰੇ ਹਨਾ, ਉਹ ਕੰਮ ਕਰਤਾ ਭੈਣ ਚ। ਆਪਾਂ ਇਹਨਾਂ ਰੀਝਾਂ ਨਾਲ ਲਾਇਆ ਸੀਗਾ ਨੈੱਟ ਤੇ ਆਹ ਲੈ 1 ਮਿੰਟ ਚ ਭੈਣ ਨੇ ਦੇ ਤੇ ਹੋਰ ਹੀ ਟੈਂਟ ਜਿਹਾ ਬਣਾ ਕੇ ਪਰਾਂ ਕਰਤਾ ਇਹਦਾ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਛੱਡੋ ਯਾਰ, ਜਾਣ ਦਿਓ, ਕੋਈ ਗੱਲ ਨਹੀਂ। ਤੇ ਇੱਧਰ ਇਹ ਕਬੂਤਰ ਨੂੰ ਰੱਜਵਾਂ ਪਾਣੀ ਪਾ ਦਈਏ। ਆਇਆ, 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 ਆਇਆ ਪੁੱਤ। ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਆਹ ਕਬੂਤਰਾਂ ਨੇ ਵੀ ਪਾਣੀ ਤੋਰ ਲਿਆ ਬਈ, ਓਕੇ ਹੋ ਗਈ ਰਿਪੋਰਟ। ਲਓ ਹੁਣ ਦੇਖੋ, ਇੱਧਰ ਦਿਖਾਉਣਾ ਤੁਹਾਨੂੰ ਕੀ ਸੀਨ ਬਣਾਤਾ ਇਹਦਾ। ਲੈ ਕਰ ਲਓ ਕਿਉਂ ਨੂੰ ਭਾਂਡਾ ਤੇ ਨਾ ਸਵਾਰ ਕੇ ਆ ਚੱਕੀ, ਇਹਦਾ ਵੀ ਗੰਦ ਜਿਹਾ ਮਾਰ ਕੇ ਟੱਪ ਗਏ ਯਾਰ। ਐਂ ਹਰਖ ਚੜ੍ਹਦਾ ਫਿਰ ਇਹਨਾਂ ਦੇ ਮੈਨੂੰ। ਉੱਧਰ ਰੱਖ ਰੱਖਿਆ ਕਬੂਤਰਾਂ ਨੂੰ ਬਦਾਮ ਲਗਭਗ ਦੋਵਾਂ ਨੂੰ ਤਾਂ ਇੱਥੇ ਖਵਾ, ਇੱਕ ਤਾਂ ਕਾਲੀ, ਹਾਂ, ਪਾਣੀ 'ਚ ਮਾਰ ਬਿੱਠ, ਬਹੁਤ ਵਧੀਆ ਇਹਦੀ ਭੈਣ ਦੀ। ਤੇ ਉੱਤੋਂ ਦੀ ਚਾਰੇ ਕਬੂਤਰਾਂ ਨੂੰ ਕਣਕ ਵੀ ਰੱਖਤੀ ਬਈ, ਠੀਕ ਹੈ। ਇਹਨਾਂ ਦੇ ਬਦਾਮ ਵੀ ਹੋ ਗਏ ਤੇ ਉੱਤ ਦੀ ਕਣਕ। ਚਾਰ ਕਬੂਤਰਾਂ ਦਾ ਕੰਮ ਕਲੀਅਰ ਹੈ। ਉਹ ਤਿੰਨਾਂ ਚੋਂ ਦੋ ਪਾਣੀ ਖਿੱਚਣ ਵਾਲੀਆਂ ਲਗਭਗ, ਠੀਕ ਹੈ। ਹੋ ਵੀ ਖਿੱਚਣ ਵਾਲਾ ਬਸ ਲਗਭਗ, ਬਸ ਨਿਬੇੜਦਾ ਕੰਮ ਹੋਰ ਅੱਧੇ ਘੰਟੇ 'ਚ। ਬਾਕੀ ਸਾਂਭਣ ਵਾਲੀ ਕਬੂਤਰੀ ਵੀ ਸੈੱਟ ਹੈ, ਓਕੇ ਆ, ਫੰਗ ਚੱਕੀ ਜਾਂਦੀ ਹੈ ਵਧੀਆ, ਫਰੋਲੀ ਜਾਂਦੀ ਹੈ ਨਾ, ਉਹ ਦੇਖੋ ਓਕੇ ਆ ਰਿਪੋਰਟਾਂ ਕੇਰਾਂ ਤਾਂ। ਤੇ ਕਰੇ ਬਾਬਾ ਕਿਰਪਾ ਕੱਲ੍ਹ ਨੂੰ ਸੋਹਣੀ ਉੱਡ ਜੇ ਕਬੂਤਰੀ। ਜਿੱਤਦੇ ਤਾਂ ਹੈ ਨਹੀਂ ਆਪਾਂ, ਮੈਨੂੰ ਪਤਾ ਹੀ ਆ। ਤੇ ਚੱਲ ਇੰਨਾ ਹੁੰਦਾ ਵੀ ਜਾਨਵਰ ਉੱਡ ਵਧੀਆ ਜਾਵੇ ਨਾ, ਇੰਨੇ ਨਾਲ ਮਨ ਜਿਹਾ ਖੜ੍ਹ ਜਾਂਦਾ ਹੈਗਾ ਵੀ ਚੱਲ ਹਾਂ, ਹੌਸਲਾ ਹੋ ਜਾਂਦਾ ਵੀ ਚੱਲ ਗਾਂਹ ਵਾਲੀ ਬਾਜੀ ਵੇਖ ਲਈਏ, ਕੀ ਪਤਾ ਫੋ ਪੈ ਜੇ। ਤੇ ਇੱਧਰ ਇਹ ਕਬੂਤਰਾਂ ਨੂੰ ਵੀ ਬਈ ਛੱਡੀਏ ਖੁੱਡੇ 'ਚ, ਜਿਨ੍ਹਾਂ ਦੇ ਆਪਣੇ ਬਦਾਮ ਐਂਡ ਦਾਣਾ ਪਾਣੀ ਕਲੀਅਰ ਹੋ ਗਿਆ। ਲਓ ਜੀ, ਤੇ ਲਾਸਟ ਕਬੂਤਰੀ ਕੱਛਾਂ ਵਾਲੀ, ਇਹਨੂੰ ਵੀ ਛੱਡ ਦਈਏ। ਤੇ ਖੁੱਡੇ 'ਚੋਂ ਚੱਕ ਕੇ ਲੈ ਚੱਲੀਏ। ਇੱਕ ਤਾਂ ਗੁਲਾਬੀ ਕਾਂਤਰਾਂ ਵਾਲੀ, ਇਹ ਖੁੱਡੇ ਛੱਡਤੀ ਸੀ ਮੈਂ, ਇਹਨੇ ਪਾਣੀ ਨਹੀਂ ਖਿੱਚਿਆ ਸੀਗਾ। ਖੁੱਡੇ 'ਚ ਕਬੂਤਰ ਪਾਣੀ ਛੇਤੀ ਖਿੱਚ ਜਾਂਦਾ, ਪਰ ਮੰਨ ਕੇ ਚਲੋ ਐਡਵਾਂਟੇਜ ਵੀ ਹੁੰਦੇ ਆ ਹਨਾ ਤੇ ਡਿਸਐਡਵਾਂਟੇਜ ਵੀ ਹੁੰਦੇ ਆ। ਤੇ ਇੱਧਰ ਗੁਲਾਬੀ ਫੂੰਜ ਵਾਲਾ ਛੱਡ ਰੱਖਿਆ ਆਪਾਂ, ਇੱਥੇ ਕਿਤੇ ਬੈਠਾ ਹੋਣਾ ਹੈਗਾ। ਆਹ ਬੈਠਾ ਸਾਹਮਣੇ ਹੈ ਨਾ, ਇਹਨੇ ਵੀ ਨਹੀਂ ਪਾਣੀ ਖਿੱਚਿਆ, ਥੋੜ੍ਹਾ ਜਿਹਾ ਰੱਖੀ ਬੈਠੀ ਸੀ 1 ml। Advantage ਆਹ ਵੀ ਪਾਣੀ ਖਿੱਚ ਜਾਂਦੇ ਆ, ਡਿਸਐਡਵਾਂਟੇਜ ਆਹ ਵੀ ਥੱਲੇ ਵੇਖੋ ਕਿੰਨੀਆਂ ਬਿੱਠਾਂ ਪਈਆਂ, ਕਬੂਤਰ ਭੁੱਖਾ ਮਰਦਾ, ਬਿੱਠਾਂ ਨੂੰ ਮੂੰਹ ਮਾਰ ਗਿਆ ਹਨਾ। ਤੇ ਇੱਕ ਪਾਣੀ ਖਿਚਾਉਣ ਦੇ ਚੱਕਰ 'ਚ ਉਦੋਂ ਵੱਧ ਨੁਕਸਾਨ ਹੋ ਸਕਦਾ ਜਾਨਵਰ ਦਾ। ਚਲੋ ਇਹਨਾਂ ਨੂੰ ਚੱਕ ਕੇ ਲਈ ਚੱਲ ਗਏ ਅੰਦਰ। ਲਓ ਜੀ, ਤੇ ਇੱਧਰ ਇਹ ਦੋਵੇਂ ਕਬੂਤਰੀਆਂ ਨੂੰ ਬਦਾਮ, ਬਦਾਮ ਹੈ ਕਿੱਥੇ? ਆਹ ਪਏ। ਮੈਂ ਉਲਝ ਗਿਆ ਸੀ, ਮੈਂ ਕਿਹਾ ਪਤਾ ਨਹੀਂ ਕੱਟੇ ਆ ਕਿ ਨਹੀਂ। ਕੱਟ ਕੇ ਤਾਂ ਵੈਸੇ ਰੱਖੇ, ਪਰ ਦਿਮਾਗ ਬਾਹਲਾ ਨਾ ਮੇਰਾ, ਤੁਹਾਨੂੰ ਪਤਾ ਹੈ। ਤੇ ਆਪਣੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ, ਠੀਕ ਹੈ। ਹਾਂ, ਇਹ ਆ ਬਈ ਉਹਦੀ ਰੱਤੀ ਦੀ ਪੱਠੀ, ਮਾਰ ਲਓ ਨਿਗਾਹ, ਹਨਾ। ਦੂਜੀ ਨਿਗਾਹ ਨਾ ਮਾਰਿਓ ਕਿਤੇ, ਜੱਬ ਦੇ ਕਿਤੇ ਦੋ ਅਗਲੀ ਵਾਰੀ ਉੱਡੇ ਹੀ ਨਾ ਇਹ। ਇਹ ਰੱਤੀ ਦੀ ਪੱਠੀ ਹੈ ਗੁਲਾਬੀ ਬਗਲ ਵਾਲੀ ਦੀ। ਤੇ ਆਹ ਤਾਂ ਤੁਹਾਨੂੰ ਪਤਾ ਹੀ ਆ ਆਪਣੇ ਫਿਰ ਕਿਹੜੇ ਐ, ਸ਼ਾਹ ਅੱਖੇ ਐ ਸਾਰੇ। ਆਹ ਵੀ ਸ਼ਾਹ ਅੱਖਿਆਂ ਚੋਂ, ਆਹ ਵੀ ਸ਼ਾਹ ਅੱਖਿਆਂ ਚੋਂ, ਆਹ ਵੀ ਸ਼ਾਹ ਅੱਖਿਆਂ ਚੋਂ, ਆਹ ਚਿੱਟੀਆਂ ਵਾਲਿਆਂ ਚੋਂ ਆ, ਠੀਕ ਹੈ ਕਿ ਨਹੀਂ? ਤੇ ਓਕੇ ਹੋ ਗਈ ਰਿਪੋਰਟ। ਤੇ ਜਿਹੜੇ ਦੋ ਕਬੂਤਰ ਰਹਿ ਗਏ ਆਪਣੇ, ਇੱਕ ਕਬੂਤਰ ਐਂਡ ਇੱਕ ਕਬੂਤਰੀ, ਉਹਨਾਂ ਨੂੰ ਵੀ ਬਦਾਮ ਰੱਖ ਦਈਏ। ਲੈ, ਨਹੀਂ ਬੇਬੀ, ਤੂੰ ਇੱਧਰ ਖਾ, ਆ ਝੁੰਡ ਤੇ। ਐਵੇਂ ਬਾਈ ਚਾਂਸ ਇੱਧਰੋਂ ਕੈਂਕਰ ਇੱਧਰ ਡਿੱਗ ਪਈ ਤਾਂ ਤੁਹਾਨੂੰ ਪਤਾ ਬਾਬੇ ਕਿੱਡਾ ਵੱਡਾ ਨੁਕਸਾਨ ਹੋ ਸਕਦਾ। ਉਹ ਤਾਂ ਵੈਸੇ ਵੀ ਨੁਕਸਾਨ 'ਚ ਚੱਲੇ ਨੇ ਪਹਿਲਾਂ, ਕਿਹੜਾ ਫਾਇਦੇ 'ਚ ਹੈ। ਚਲੋ ਕੋਈ ਗੱਲ ਨਹੀਂ। ਇੱਧਰ ਹਾਂ, ਇੱਕ ਆ ਪਏ। ਲੈ ਭਾਈ ਗੁਲਾਬੀ ਫੂੰਜ ਵਾਲਾ, ਖਾ ਲਾ ਤੂੰ ਵੀ, ਬਹੁਤ ਤਕੜਾ ਤੂੰ ਵੀ, ਖਿੱਚ ਕੇ ਰੱਖ। ਚਲੋ ਜੀ, ਤੇ ਉਹਨੇ ਘਰੇ ਮੈਂ ਕਿਹਾ ਨੀਰਾ ਕੁਤਰ ਆਈਏ ਤੇ ਨਾਲੇ ਭਾਈ ਸਾਹਿਬ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ ਵੱਡਿਆਂ ਨੂੰ। ਆਹ ਕੀ ਹੋ ਗਿਆ ਬਾਬੇ ਯਾਰ?
ਆਹ ਕੱਲ੍ਹ ਦਾ ਐਂ ਪਿਆ, ਆਹ ਐਂ ਪਿਆ ਵਾਟਰ। ਵਾਟ, ਐਡੀ ਵੱਡੀ ਗਲਤੀ ਕਿਵੇਂ ਕਰ ਸਕਦਾ ਹੈ? ਪਤਾ ਨਹੀਂ ਯਾਰ, ਛੱਡੋ, ਦਿਮਾਗ ਨਹੀਂ ਤੁਹਾਨੂੰ ਪਤਾ ਬਈ ਯਾਰ ਥੋੜ੍ਹਾ ਜਿਹਾ ਸੈੱਟ ਰਹਿੰਦਾ, ਪਤਾ ਹੀ ਨਹੀਂ ਲੱਗਦਾ ਕੀ ਕਰੀ ਜਾਂਦੇ ਕੀ ਨਹੀਂ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰੀਆਂ ਨੂੰ ਦਾਣੇ ਰੱਖ ਦਈਏ। ਆਜੋ ਖੰਡੋ, ਖਾ ਲਓ। ਆਇਓ, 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 ਆਇਓ। ਲਓ ਜੀ, ਇੱਧਰ ਵੱਡੇ ਕਬੂਤਰਾਂ ਨੂੰ ਵੀ ਦਾਣੇ ਰੱਖਤੇ ਆ। ਲਓ ਜੀ, ਕਬੂਤਰੀਆਂ ਵਾਲੇ ਪਾਸੇ ਵਾਟਰ ਵੀ ਪਾਤਾ। ਲਓ ਜੀ, ਤੇ ਇੱਧਰ ਵੀ ਵਾਟਰ ਪਾਤਾ। ਐਨ ਦਾਣੇ ਵੀ ਦੋਵੇਂ ਖੁੱਡਿਆਂ 'ਚ ਹੋ ਗਏ ਕਲੀਅਰ, ਤੇ ਬਸ ਲਾ ਦਈਏ ਲੌਕ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਇਹ ਦੋਵੇਂ ਕਬੂਤਰਾਂ ਨੇ ਵੀ ਖਾ ਲਏ ਦਾਣੇ ਤੇ ਬਦਾਮ, ਇਹਨਾਂ ਨੂੰ ਵੀ ਖੁੱਡੇ ਛੱਡ ਦਈਏ। ਪਹਿਲੇ ਨੰਬਰ ਤੇ ਆਪਣੀ ਗੁਲਾਬੀ ਕਾਂਤਰਾਂ ਵਾਲੀ ਖੰਡ ਤੇ ਦੂਜੇ ਨੰਬਰ ਤੇ ਆਪਣਾ ਗੁਲਾਬੀ ਫੂੰਜੇ ਵਾਲਾ ਗੁੜ। ਚੱਲ ਸ਼ੇਰਾ। ਲਓ ਜੀ, ਤੇ ਇੱਧਰਲੇ ਆਪਣੇ ਉੱਡਣ ਵਾਲੇ ਕਬੂਤਰਾਂ ਨੂੰ ਵੀ ਨਵਾਂ ਪਾਣੀ ਪਾਤਾ, ਇਹਨਾਂ ਦਾ ਕੁੱਜਾ ਵਗੈਰਾ ਧੋ ਕੇ, ਠੀਕ ਹੈ। ਤੇ ਕਬੂਤਰਾਂ ਵਾਲੇ ਪਾਸੇ ਤਾਂ ਯਾਰ ਪਾਣੀ ਸਾਫ਼ ਹੀ ਆ, ਪਰ ਪਾਣੀ ਨਾ ਤੱਤਾ ਹੋਇਆ ਪਿਆ ਕੁੱਜੇ ਵਾਲਾ। ਤੇ ਉਮੀਦ ਹੈ ਵੀ ਘਰੋਂ ਥੋੜ੍ਹਾ ਜਿਹਾ ਠੰਡਾ ਪਾਣੀ ਲਿਆ ਕੇ ਪਾ ਦਿੰਦੇ ਆ ਨਾ, ਤੇ ਧੋਣ ਦੀ ਤੇ ਇੰਨਾ ਪਾਣੀ ਵੇਸਟ ਕਰਨ ਦੀ ਲੋੜ ਨਹੀਂ ਪੈਣੀ ਆਪਾਂ ਨੂੰ। ਲਓ ਬਾਬਿਓ, ਤੇ ਕੰਮ ਹੁੰਦਾ ਹੁੰਦਾ ਰਹਿ ਗਿਆ ਅੱਜ ਵੀ ਬਈ। ਪਹਿਲਾਂ ਤਾਂ ਮੈਨੂੰ ਦਾਣਾ ਭਾਲ ਕੇ ਲਿਆਉਣ ਦਿਓ, ਦਾਣਾ ਕਿੱਧਰ ਸਿੱਟਤਾ ਚੱਬ ਕੇ ਜੀ ਮੈਂ। ਟਣ ਆ ਨਹੀਂ ਪਿਆ, ਨਹੀਂ ਨਹੀਂ, ਇਹ ਨਹੀਂ ਯਾਰ। ਚਲੋ ਛੱਡੋ, ਦਾਣੇ ਤੋਂ ਆਪਾਂ ਕੀ ਲੈਣਾ, ਤੁਹਾਨੂੰ ਮੈਂ ਕਹਾਣੀ ਦੱਸ ਦਿੰਦਾ ਕੀ ਹੋਈ। ਆ ਕਬੂਤਰੀ ਪਲਟੀ ਆ ਹੁਣ ਮੈਂ, ਠੀਕ ਹੈ। ਵੈਸੇ ਕਬੂਤਰੀ ਟਾਈਮ ਟੂ ਟਾਈਮ ਸਾਫ਼ ਹੋ ਗਈ ਸੀਗੀ ਆਪੇ। ਪਲਟਣ ਦਾ ਕਾਰਨ ਕੀ ਹੈ, ਮੈਂ ਬਣਿਆ ਪਾਣੀ ਲਾਉਣ ਲੱਗਾ ਕਬੂਤਰੀ ਨੂੰ। ਆਪਣੀ ਆਦਤ ਹੁੰਦੀ ਆਪਾਂ ਟੋਹ ਕੇ ਵੇਹਣੇ ਆ। ਮੈਂ ਜਦੋਂ ਟੋਹ ਕੇ ਦੇਖੀ, ਮੈਨੂੰ ਇੱਕ ਕੈਂਕਰ ਦਿਸੀ। ਮੈਂ ਕਿਹਾ ਯਾਰ ਵੀ ਬਦਾਮ ਤਾਂ ਸਾਫ਼ ਸੀ, ਕਬੂਤਰੀ ਕੈਂਕਰ ਕਿਹੜੇ ਪਾਸਿਓਂ ਆ ਗਈ? ਮੁੜ ਕੇ ਜਦੋਂ ਪਲਟਿਆ ਤੇ ਕਣਕ ਦਾ ਇੱਕ ਦਾਣਾ ਨਿਕਲਿਆ ਇਹਦੇ ਅੰਦਰੋਂ, ਠੀਕ ਹੈ। ਉਹ ਚੱਕਰ ਕੀ ਹੋਇਆ, ਜਦੋਂ ਇੱਥੇ ਸੀਗੀ ਨਾ, ਇੱਥੇ ਕਬੂਤਰੀ ਨੂੰ ਦਾਣੇ ਪਾਏ ਆ, ਉਦੋਂ ਚੁਗਦੀ ਚੱਗਦੀ ਨੇ ਦਾਣਾ ਇੱਧਰ ਨੂੰ ਉਛਾਲਤਾ ਕਿਸੇ ਹਿਸਾਬ ਤੇ, ਤੇ ਇਹ ਪਿੰਜਰੇ 'ਚ ਆ ਗਿਆ ਤੇ ਇਹਨੇ ਚੁਗ ਲਿਆ ਦਾਣਾ। ਚੰਗਾ ਕੀਤਾ ਆਪਾਂ ਦੇਖ ਲਿਆ ਹਨਾ। ਐਂ ਮਾੜੀਆਂ ਮੋਟੀਆਂ ਗਲਤੀਆਂ ਹੋ ਜਾਂਦੀਆਂ ਹੁੰਦੀਆਂ ਵਿੱਚ ਦੀ, ਮਤਲਬ ਜਾਣੇ ਅਣਜਾਣੇ ਹੋ ਜਾਂਦੀਆਂ ਗਲਤੀਆਂ ਇਹੋ ਜਿਹੀਆਂ। ਆਪਾਂ ਤਾਂ ਵੈਸੇ ਸਹੀ ਚੱਲੀ ਜਾਂਦੇ ਸੀਗੇ। 3 ਵਜੇ ਜਮਾਂ ਸਾਫ਼ ਸੀ ਕਬੂਤਰੀ, ਤੋਂ ਮੈਂ ਟੋਹੀ ਆ, ਜੱਚ ਕੇ ਟੋਹੀ ਆ ਮੈਂ, 4-5 ਮਿੰਟ ਲਾ ਕੇ, ਕੁਛ ਨਹੀਂ ਇਹਦੇ ਅੰਦਰ ਜਦੋਂ ਫੋਕਾ ਪਾਣੀ ਦਿੱਤਾ। ਹੁਣ ਜਦੋਂ ਦੇਖਿਆ ਇੱਕ ਦਾਣਾ ਆ ਗਿਆ ਹੱਥ 'ਚ ਮੇਰੇ, ਮੈਂ ਦਾਣਾ ਕਿੱਧਰੋਂ ਫਿਰਦਾ ਇਹਦੇ ਅੰਦਰ ਯਾਰ। ਚਲੋ ਕੋਈ ਨਾ, ਪਲਟਾ ਦੀ ਕੇਰਾਂ, ਬਸ ਲਾਉਣੇ ਆ ਬਣਿਆ ਪਾਣੀ। ਚਲੋ ਭਾਈ, ਟੈਂਕੀ ਵੀ ਕਰਾ ਲਈ ਫਿਲ ਪੈਟਰੋਲ ਵਾਲੀ।
3 ਰੁਪਏ ਲੀਟਰ।
ਚਲੋ।
ਹੁਣੀ ਹੋਇਆ। ਤੁਸੀਂ ਪਾਇਆ ਉੱਥੋਂ।
ਚਲੋ ਭਾਈ, ਤੇ ਪੈਟਰੋਲ ਵੀ ਪਵਾ ਲਿਆ। It's kulfi time ਮੇਰੇ ਵੀਰੋ। ਮੈਂ ਲੱਗਦੇ ਹੱਥ ਥੋੜ੍ਹੇ ਜਿਹੇ ਠੰਡੇ ਹੋ ਜਗੇ ਭਾਜੀ, ਕਾਲਜੇ ਠੰਡ ਜਿਹੀ ਪੈ ਜੇ, ਠੀਕ ਹੈ ਕਿ ਨਹੀਂ? ਹਾਂ, ਚਲੋ ਇਹਨੂੰ ਮੈਂ ਗੂਗਲ ਪੇ ਕਰਦਾ ਕਰਾਂ ਪੈਸੇ। ਲਓ ਜੀ, ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦਈਏ। ਆਇਓ, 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 ਆਇਓ ਪੁੱਤ। ਹਾਂਜੀ, ਵਾਟਰ ਵੀ ਪਾਤਾ ਇੱਧਰ ਤੇ ਦਾਣੇ ਵੀ ਪਾਤੇ ਪਏ ਇਹਨਾਂ ਨੂੰ, ਇਹਨਾਂ ਦਾ ਵੀ ਕੰਮ ਕਲੀਅਰ ਹੈ। ਲਿਆਂਦੀ ਦਹੀਂ ਜੀ, ਜਿਹੜੇ ਅੱਜ ਕਬੂਤਰ ਉੱਡ ਕੇ ਆਏ ਹਨਾ, ਉਹਨਾਂ ਵਾਸਤੇ। ਤੇ ਇਹ ਕਬੂਤਰੀਆਂ ਬੈਠੀਆਂ ਅੰਦਰ ਆਪਣੀਆਂ, ਜਿਹੜੀਆਂ ਮਤਲਬ ਇੱਕ ਸਾਂਭੀ ਜਾਂਦੇ ਆ, ਇੱਕ ਨਾਲ ਉਹਦੀ ਸਪੋਰਟ ਨੂੰ ਛੱਡੀ ਹੈ ਕਾਲੀ ਚੀਨੀ ਆਪਣੀ ਖੰਡ ਹੈ। ਆਹ ਦੇਖੋ, ਹੁਣ ਤੁਹਾਨੂੰ ਬਿੱਠਾਂ ਦਿਖਾਉਣਾ ਕਬੂਤਰਾਂ ਦੀਆਂ ਤੇ ਪਹਿਲਾਂ ਬਿੱਠਾਂ ਵਿਖਾਉਣਾ, ਤੁਸੀਂ ਆਪੇ ਹੀ ਆਖੋਗੇ ਫਰਕ ਦੇਖੋ ਲੈ।
ਭੈਣ ਚ ਪੰਗਾ ਨਾ ਮੱਖਣੀ ਵਰਗੀਆਂ ਬਿੱਠਾਂ ਹਨਾ, ਉਹ ਆਂਦੀ ਖਾਲ ਗਏ ਚੱਕ ਕੇ, ਕਿ ਨਹੀਂ ਬਾਬੇ? ਤੇ ਓਕੇ ਆ ਵੀ ਆਹ ਕਬੂਤਰੀ ਵੀ ਸੈੱਟ ਹੈ। ਤੇ ਇੱਕ ਬਿੱਠ ਤਾਂ ਇਹਨੇ ਪਰ ਮਾਰਤੀ ਆਪਦੀ ਵਾਲੀ, ਜਿਹੜੀ ਇਹਨੂੰ ਆਖਿਆ ਸੀ ਵੀ ਨਹੀਂ ਮਾਰਨੀ ਤੂੰ ਇਹ ਬਿੱਠ ਨਾ, ਇਹ ਆਹਾ ਮਾਰਤੀ, ਇੱਕ ਬਿੱਠ ਮਾਰਤੀ ਇਹਨੇ। ਚਲੋ ਕੋਈ ਨਾ, ਇੱਕ ਅੱਧੀ ਤਾਂ ਚੱਲ ਜਾਂਦੀ ਹੈ, ਬਾਹਲੀਆਂ ਨਾ ਮਾਰੇ, ਇੱਕ ਅੱਧੀ ਤਾਂ ਆਪਣੇ ਉਹਦੇ ਆਖਣ ਨੂੰ ਆਪਣੇ ਉਹਦੇ ਚ ਮਾਫ ਹੈ। ਤੇ ਚੱਲੀਏ ਭਾਈ ਆਪਾਂ ਘਰ ਨੂੰ ਹੁਣ। ਇੱਕ ਮਿੰਟ ਪਹਿਲਾਂ ਪਾਵਰ ਬੈਂਕ ਵੇਖਣ ਦੇ, ਇਹਦਾ ਚਾਰਜ ਹੈ। ਲਾਈਟਾਂ ਕਰ ਦਈਏ ਬੰਦ, ਓਨਲੀ ਪੱਖਾ ਚੱਲੀ ਜਾਂਦਾ। ਤੇ ਹਨਾ, ਸਾਂਭਣ ਦਾ ਮਤਲਬ ਇਹ ਨਹੀਂ ਹੁੰਦਾਗਾ ਵੀ ਉੱਠੋ ਕਬੂਤਰੀ ਨੂੰ ਚੱਕੋ, ਕਦੇ ਪੂਛ ਖਿੱਚਦੀ, ਕਦੇ ਪਾਣੀ ਦੇਤਾ, ਵੀ ਉਹਨੂੰ ਟਿਕਣ ਹੀ ਨਾ ਦਿਓ ਸਾਰੀ ਰਾਤ ਵਿਚਾਰੇ ਨੂੰ, ਹਨਾ। ਵੀ ਰਾਤ ਨੂੰ ਲੋਕ ਨਹੀਂ ਰਾਤਾਂ ਜਾਗ ਜਾਗ ਕੇ ਹਨਾ ਵੀ ਸਾਂਭਦੇ ਆ, ਸਾਂਭਣੇ ਪੈਂਦੇ ਆ। ਉਹ ਐਂ ਨਹੀਂ ਹੁੰਦਾ ਵੀ ਇਹਦੇ ਉਂਗਲਾਂ ਲਾਈ ਜਾਓ ਬੈਠਿਆਂ ਦੇ ਵਿਚਾਰਿਆਂ ਤੇ। ਜਿਹੜਾ ਕੋਈ ਦੇਣਾ ਇਹਨਾਂ ਨੂੰ ਦਵਾਈ ਕਹਿਣ ਲੱਗਾ ਸੀ ਮੈਂ, ਜਿਹੜਾ ਕੋਈ ਪਾਣੀ ਪੂਣੀ ਦੇਣਾ ਆਪਦਾ ਜੁਗਾੜਮੈਂਟ, ਕੋਈ ਭਸਮਾ, ਕੁਛ ਵੀ, ਉਹ ਲਾਓ, ਕੋਈ ਨਾ, ਲਾਈਟਾਂ ਬੁਝਾ ਦਿਓ, ਉਹਨੂੰ ਰੈਸਟ ਕਰਨ ਦਿਓ। ਘੰਟਾ 2 ਘੰਟੇ ਬਾਅਦ ਹੱਥ ਪਾ ਕੇ ਦੇਖੋ ਜਾਨਵਰ ਨੂੰ ਨਾ। ਬਾਕੀ ਚਲੋ ਮੇਰੇ ਨਾਲੋਂ ਸਿਆਣੇ ਹੋ ਸਾਰੇ, ਸੀਨੀਅਰ ਹੋ ਬਈ ਹਨਾ। ਬਾਕੀ ਮੈਨੂੰ ਵੀ ਮੱਤਾਂ ਦਿੰਦੇ ਹੁੰਦੇ ਹੋ, ਮੈਂ ਤੁਹਾਨੂੰ ਦੇਈ ਜਾਂਦਾ, ਗਲਤੀ ਹੋ ਗਈ, ਮਾਫ ਕਰਿਓ। ਤੇ ਚਲੋ ਭਾਈ ਦਹੀਂ ਵੀ ਦੇਤੀ ਸੀ ਤੇ ਚੱਲੀਏ ਘਰੇ ਤੇ ਰੋਟੀ ਰੂਟੀ ਖਾਈਏ ਤੇ ਨਹਾ ਆਈਏ, ਫੇਰ ਆਉਣੇ ਆ ਇੱਧਰ। ਆ ਗਏ ਇੱਧਰਲੇ ਘਰੇ ਜੀ। ਤੇ ਚਲੋ ਚੰਗਾ ਹੋਇਆ ਵੀ ਕੋਈ ਨੁਕਸਾਨ ਨਹੀਂ ਹੋਇਆ। ਵੈਸੇ ਬਿੱਲੀ ਅੰਦਰ ਵੜਦੀ ਨਹੀਂ ਹੁੰਦੀ ਇੱਥੇ ਤੇ, ਪਰ ਅੱਜ ਮੈਂ ਸੋਚੀ ਜਾਂਦਾ ਸੀ ਘਰੇ ਵੜਾਂ, ਮੈਂ ਯਾਰ ਬਾਰ ਬਾਰ ਖੁੱਲ੍ਹੇ ਪਏ ਸਾਰੇ ਹਨਾ, ਤੇ ਮੈਂ ਤਾਂ ਹੀ ਛੇਤੀ ਹੈਗਾ ਉੱਧਰ ਰੋਟੀ ਖਾ ਕੇ, ਮੈਂ ਕਿਹਾ ਨਹਾਊਂਗਾ ਬਾਅਦ ਚ, ਇੱਕ ਵਾਰੀ ਕਬੂਤਰੀਆਂ ਵੇਖ ਕੇ ਆਵਾਂ। ਤੇ ਬਿੱਲੀ ਇੱਥੇ ਆ ਕੇ ਗਈ ਆ ਬਈ, ਇੱਕ ਤਾਂ ਸਿਰਿੰਜ ਤੋੜ ਗਈ ਨਵੀਂ ਆਪਣੀ, ਬਿਲਕੁਲ ਬ੍ਰਾਂਡ ਨਿਊ ਸਿਰਿੰਜ ਆ ਆਪਣੀ, ਇਹਦਾ ਕੰਮ ਕਰ ਗਈ। ਤੇ ਚਲੋ ਕੋਈ ਨਾ, ਇਹ ਤਾਂ ਇੱਕ ਆਪਣੇ ਕੋਲ ਹੈਗੀ ਆ ਹੋਰ ਐਕਸਟਰਾ ਪਾਣੀ ਦੇਣ ਨੂੰ, ਚੱਲ ਜੂ ਕੰਮ। ਤੇ ਕਬੂਤਰਾਂ ਦੀ ਬਚਤ ਰਹਿ ਗਈ, ਕੋਈ ਚੱਕਰ ਕੀ ਪਿੰਨ ਪੁੰਨ ਪਾਏ ਸੀਗੇ ਮੈਂ ਸਾਰਿਆਂ ਦੇ ਐਂ ਕਰਕੇ ਵਧ ਗਿਆ ਹਨਾ ਚੰਗੇ ਤਰੀਕੇ ਨਾਲ। ਤੇ ਕਬੂਤਰੀ ਦਾ ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸੇ ਦੀ ਨਾ, ਨਹੀਂ ਨੁਕਸਾਨ ਕੀਤਾ ਵਾਹਵਾ ਜੇ। ਤੇ ਡਰੀਆਂ ਬੈਠੀਆਂ ਕਬੂਤਰੀਆਂ ਖੈਰ ਦੋਵੇਂ, ਕੋਈ ਬਰੀਕ ਜਾਲੀ ਇਹਦੇ ਵਿੱਚ ਤਾਂ ਕੱਢੀਆਂ ਵੀ ਨਹੀਂ ਜਾਂਦੀਆਂ ਕਿਸੇ ਹਿਸਾਬ ਤੇ। ਸਿਰਿੰਜ ਤੋੜ ਗਈ ਤੇ ਇੱਥੇ ਮਾੜਾ ਮੋਟਾ ਗਾਹ ਜਾ ਪਾ ਗਈ। ਆ ਗਏ ਇੱਧਰਲੇ ਘਰੇ ਭਾਈ, ਨਹਾਈ ਧੋਈ ਕਰ ਆਂਦੀ ਤੇ ਓਕੇ ਰਿਪੋਰਟਾਂ ਬਸ ਨਾ। ਤੇ ਵਲੌਗ ਦੀ ਕਰ ਦਈਏ ਐਂਡਿੰਗ, ਕਿਉਂ ਮੰਨ ਕੇ ਚਲੋ ਵੀ 2-4 ਘੰਟੇ ਸੌਂ ਜਾ, ਉਦੋਂ ਬਾਅਦ ਤੁਹਾਨੂੰ ਪਤਾ ਫੇਰ ਰਾਤ ਨੂੰ ਉੱਠ ਕੇ ਇੱਕ ਦੋ ਵਾਰੀ ਵੇਖਣਾ ਹੁੰਦਾ। ਮੰਨ ਕੇ ਚੱਲ ਇੱਕ ਵਾਰੀ ਤਾਂ ਵੇਖਾਂਗੇ 1 ਕੁ ਵਜੇ, ਫਿਰ ਇੱਕ ਵਾਰੀ ਦੇਖਾਂਗੇ, ਨਹੀਂ, ਇੱਕ ਵਾਰੀ 12, 12:30 ਵਜੇ, ਇੱਕ ਵਾਰੀ ਵੇਖਾਂਗੇ 2:30, 3 ਕੁ ਵਜੇ, ਬਸ ਉਦੋਂ ਬਾਅਦ 5 ਕੁ ਵਜੇ ਫੇਰ ਉੱਠ ਖੜਨਾ ਹੁੰਦਾ। ਤੇ ਬਾਕੀ ਵੀ ਕੰਮ ਇਹ ਵੀ ਕਰ ਗਈ ਇਹਨੇ, ਸ਼ਾਇਦ ਤੁਹਾਨੂੰ ਵਿਖਾ ਹੀ ਦਿੱਤੀ ਹੋਊਗੀ ਮੈਂ। ਆਹ ਦੇਖੋ, ਮਾਰ ਗਈ ਵੀ ਚਰਬੀ ਵਾਲੀ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ ਯਾਰ, ਜਾਣ ਦੇ ਜਿਹੜਾ ਕੋਈ ਹੋਈ ਜਾਂਦਾ ਵਾ, ਠੀਕ ਹੈ ਹਨਾ। ਵੀ ਉਹੋ ਜਿਹਾ ਕੋਈ ਸੀਨ ਨਹੀਂ ਆਪਾਂ ਨੂੰ ਹਨਾ, ਵੀ ਬਸ ਆਪਣਾ ਮੇਨ ਕੰਮ ਕੀ ਹੈ ਵੀ ਆਪਾਂ ਖੇਡਣਾ, ਠੀਕ ਹੈ ਕਿ ਨਹੀਂ? ਹਾਰੀਏ ਜਿੱਤੀਏ ਉਹ ਗੱਲਾਂ ਮੈਟਰ ਨਹੀਂ ਕਰਦੀਆਂ, ਮੈਟਰ ਕਰਦਾ ਹੈ ਵੀ ਆਪਾਂ ਮੈਦਾਨ 'ਚ ਉਤਰਨਾ ਹੈ, ਠੀਕ ਹੈ ਕਿ ਨਹੀਂ? ਗੱਲ ਮੁੱਕੀ ਰਾਂਦ ਗਈ।
ਤੇ ਹਾਰ ਕੇ ਤਾਂ ਆਉਣਾ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ, ਜਿੱਤੇ ਤਾਂ ਕਦੇ ਆਏ ਨਹੀਂ, ਠੀਕ ਹੈ ਕਿ ਨਹੀਂ? ਆ ਕੋਈ ਚੱਕਰ ਨਹੀਂ ਯਾਰ, ਬਾਜੀ ਜ਼ਰੂਰ ਛੱਡਾਂਗੇ, ਹਾਰੀਏ ਜਿੱਤੀਏ ਹਨਾ, ਬਸ ਸਿਰ ਮੱਥੇ ਆ ਸਾਰਾ ਕੁਝ। ਤੇ ਹੱਸਦੇ ਹੀ ਜਾਂਦੇ ਆ ਤੇ ਹੱਸਦੇ ਹੀ ਆਉਣੇ ਹੁੰਦੇ ਆ ਆਪਾਂ, ਤੁਹਾਨੂੰ ਪਤਾ ਹੀ ਹੈ ਹਨਾ, ਕੋਈ ਸੀਨ ਨਹੀਂ ਉਹੋ ਜਿਹਾ। ਤੇ ਉਹ ਕੋਈ ਚੱਕਰ ਨਹੀਂ ਹਨਾ ਵੀ ਭੈਣ ਚੋ ਕਿਤੇ ਹਾਰਿਆ ਕਿ ਤਾਂ ਉਹਦੇ ਵਰਗਾ ਮੂੰਹ ਕਰਕੇ ਬੰਦਾ ਮੁੜ ਆਉਂਦਾ ਗਾ। ਕੋਈ ਚੱਕਰ ਨਹੀਂ, ਸਾਨੂੰ ਐਂ ਹੁੰਦਾ ਕਬੂਤਰ ਮਿਲ ਜੇ। ਤੇ ਕੱਲ੍ਹ ਵਾਲੀ ਕਬੂਤਰੀ ਗਵਾਚਣ ਨਹੀਂ ਦੇਣੀ ਯਾਰ, ਭਾਵੇਂ ਦੀ ਕਦੋਂ ਹੀ ਬਹਿ ਜੇ, ਆਪਦੇ ਵੱਲੋਂ ਪੂਰੀ ਟਿਕਾ ਕੇ ਛੱਡਾਂਗੇ, ਜਦੋਂ ਮਰਜ਼ੀ ਬਹਿ ਜੇ, ਜਿੱਥੋਂ ਮਰਜ਼ੀ ਬਹਿ ਜੇ, ਕੱਲ੍ਹ ਵਾਲੀ ਕਬੂਤਰੀ ਫੜ ਕੇ ਲਿਆਉਣੀ ਆ। ਇਦੂੰ ਪਹਿਲਾਂ ਬਹੁਤ ਗਵਾ ਤੀਆਂ ਬਈ। ਖੁੱਡਾ ਵਿਹਲਾ ਹੀ ਕਰਤਾ ਦੇਖੋ ਕਬੂਤਰੀਆਂ ਵਾਲਾ। ਦੇਖੋ ਕਿੰਨੀਆਂ ਰਹਿ ਗਈਆਂ, ਪਹਿਲਾਂ ਸਾਰਾ ਭਰਿਆ ਹੁੰਦਾ ਸੀਗਾ, ਗਿਣਵਾਂ ਚੁਣਵਾਂ ਹੀ ਰਹਿ ਗਈਆਂ ਬਸ। ਇਹਨਾਂ ਦੀ ਵੀ ਵਾਰੀ ਆਉਣ ਵਾਲੀ ਹੈ ਵਿਚਾਰੀਆਂ ਦੀ। ਤੇ ਓਕੇ ਆ, ਬਸ ਠੀਕ ਆ, ਕੱਲ੍ਹ ਨੂੰ ਕਰਦੇ ਆ ਹਨਾ, ਫਿਰ ਦੇਖਦੇ ਆ ਕੀ ਬਣਦਾ ਹੈਗਾ।